ਘੜੂੰਆਂ ਦਾ ਮਾਸਟਰ ਪਲਾਨ ਜਲਦ ਹੀ ਜਾਰੀ ਹੋ ਜਾਵੇਗਾ ਤੇ ਘੜੂੰਆਂ ਇੱਕ ਬਹੁਤ ਹੀ ਵਧੀਆ ਤੇ ਸੁੰਦਰ ਸ਼ਹਿਰ ਬਣੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਨਗਰ ਪੰਚਾਇਤ ਘੜੂੰਆਂ ਵਿਖੇ ਕੀਤਾ, ਜਿੱਥੇ ਕਿ ਉਹਨਾਂ ਦੇ ਵੱਲੋਂ ਅੱਜ ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਚਰਨਜੀਤ ਸਿੰਘ ਨੇ ਕਿਹਾ ਹੈ ਕਿ ਜਿਹੜੇ ਕੰਮ ਪਹਿਲਾਂ ਤੋਂ ਹੋ ਰਹੇ ਸੀ, ਉਵੇਂ ਹੀ ਫਿਰ ਵਿਕਾਸ ਕਾਰਜ ਸ਼ੁਰੂ ਕਰਵਾ ਦਿੱਤੇ ਗਏ ਨੇ। ਉੱਥੇ ਹੀ ਇਸ ਮੌਕੇ ਚਰਨਜੀਤ ਸਿੰਘ ਨੇ ਕਿਹਾ ਹੈ ਕਿ ਘੜੂੰਆਂ ਇੱਕ ਇਤਿਹਾਸਕ ਨਗਰ ਹੈ ਤੇ ਇਸ ਦੇ ਵਿਕਾਸ ਕਾਰਜਾਂ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਆ ਤੁਹਾਡੇ ਸਾਹਮਣੇ ਹੀ ਇਹ ਸਾਡੇ ਪ੍ਰਜਾਪਤੀ ਅ, ਭਾਈਚਾਰੇ ਦਾ ਜਿਹੜਾ ਇੱਕ ਸ਼ੈੱਡ ਜੋ ਅਸੀਂ ਪਹਿਲਾਂ ਵਾਅਦਾ ਕਰਕੇ ਗਏ ਸੀ, ਉਹਦਾ ਨਾਲ ਦੀ ਨਾਲ ਜਿਹੜਾ ਅੱਜ ਉਦਘਾਟਨ ਹੋ ਰਿਹਾ। ਤਕਰੀਬਨ ਅੱਠ ਅ, ਲੱਖ ਇਕੱਤੀ ਹਜ਼ਾਰ ਦੇ ਕਰੀਬ ਜਿਹੜੀ ਇਹਦੀ ਲਾਗਤ ਆਣੀ ਹੈ ਔਰ ਮੇਰਾ ਖਿਆਲ ਦੋ ਮਹੀਨੇ ਦੇ ਅੰਦਰ ਇਹ ਜਿਹੜਾ ਤਿਆਰ ਹੋਣਾ।
ਹੋਰ ਕੀ ਕੀ ਸੋਚ ਰੱਖਿਆ ਘੜੂੰਆਂ ਦੇ ਲਈ ਜੀ?
ਦੇਖੋ, ਘੜੂਏ ਦੇ ਲਈ ਇਹ ਜਿਹੜੇ ਹੋ ਰਹੇ ਆ, ਇਹ ਤਾਂ ਛੋਟੀਆਂ ਗੱਲਾਂ, ਬਹੁਤ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਹੈ ਉਹ ਘੜੂਏ 'ਚ ਲੱਗਣੇ ਹੈ।
ਇੱਕ ਪਾਣੀ ਦੀ ਨਿਕਾਸੀ ਮੇਨ ਮੁੱਦਾ ਜੀ। ਹੂੰ।
ਜਿਵੇਂ ਹੁਣੇ ਗੱਲ ਕੀਤੀ ਹੈ ਗਗਨ ਜੀ ਨੇ ਕਿ ਪਾਣੀ ਦੀ ਨਿਕਾਸੀ ਦਾ, ਉਹਦਾ ਵੀ ਜਿਹੜਾ ਹੈਗਾ ਐਸਟੀਪੀ ਪਲਾਂਟ ਦੀ ਜ਼ਮੀਨ ਜਿਹੜੀ ਹੈਗੀ ਹੈ ਉਹਦਾ ਉਹ ਹੋ ਚੁੱਕਿਆ ਔਰ ਬਹੁਤ ਜਲਦ ਐਸਟੀਪੀ ਪਲਾਂਟ ਜਿਹੜਾ ਹੈਗਾ ਘੜੂੰਆਂ 'ਚ ਆਪਣਾ ਆਪਣਾ ਪਲਾਂਟ ਲੱਗੇਗਾ।
ਹੂੰ।
ਜੋ ਵੀ ਨਿਕਾਸੀ ਦੀ ਪ੍ਰੋਬਲਮ ਹੈ ਉਹ ਸਾਰੀ ਹੱਲ ਹੋ ਜਾਊ। ਜਿਹੜਾ ਘੜੂੰਆਂ ਇੱਕ ਇਤਿਹਾਸਿਕ ਜਿਹੜਾ ਇਹ ਨਗਰੀ ਹੈ, ਇੱਥੇ ਜਿੱਥੇ ਕੌ- ਪਾਂਡਵ ਜਿਹੜੇ ਆਏ ਸੀ, ਉੱਥੇ ਨਾਲ ਨਾਲ ਜਿਹੜੇ ਸਾਡੇ ਗੁਰੂ ਸਾਹਿਬ ਉਹਨਾਂ ਦੀ ਵੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਬਹੁਤ ਪਵਿੱਤਰ ਜਗ੍ਹਾ ਹੈ ਔਰ ਜਿੱਥੇ ਜਿਸ ਧਰਤੀ ਨੂੰ ਗੁਰੂਆਂ ਦਾ ਆਸ਼ੀਰਵਾਦ ਹੋਵੇ, ਉਹ ਅੱਜ ਨਹੀਂ ਤਾਂ ਕੱਲ੍ਹ ਉਹ ਬਹੁਤ ਤਰੱਕੀ ਸ਼ੁਦਾ ਉੱਥੇ ਕੰਮ ਹੋਣੇ ਹੈ। ਇੱਕ ਬਹੁਤ ਵੱਡਾ ਜਿਹੜਾ ਮਾਸਟਰ ਵਧੀਆ ਮਾਸਟਰ ਪਲਾਨ ਘੜੂੰਆਂ ਲਈ ਬਣ ਰਿਹਾ। ਬਹੁਤ ਜਲਦ ਜਿਹੜਾ ਘੜੂੰਆਂ ਇੱਕ ਬਹੁਤ ਵਧੀਆ ਸ਼ਹਿਰ ਵਾਂਗ ਉੱਭਰ ਕੇ ਸਾਹਮਣੇ।
ਉੱਥੇ ਇਸ ਮੌਕੇ ਚਰਨਜੀਤ ਸਿੰਘ ਨੇ ਇਹ ਵੀ ਦੱਸਿਆ ਕਿ ਸਕਰੂਲਾਪੁਰ ਵਿਖੇ ਅਠਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਆਂਗਣਵਾੜੀ ਸੈਂਟਰ ਦਾ ਉਦਘਾਟਨ ਕੀਤਾ ਹੈ ਤੇ ਘੜੂੰਆਂ ਦੇ ਵਿੱਚ ਪਰਜਾਪਤ ਭਾਈਚਾਰੇ ਦੇ ਲਈ ਜੋ ਸ਼ੈੱਡ ਬਣਾਉਣ ਦਾ ਵਾਅਦਾ ਕੀਤਾ ਸੀ, ਉਸ ਦਾ ਉਦਘਾਟਨ ਕੀਤਾ ਗਿਆ। jagbani ਟੀਵੀ ਦੇ ਲਈ ਖਰੜ ਤੋਂ ਗਗਨਦੀਪ ਦੀ ਰਿਪੋਰਟ।